ਇਹ ਤਾਂ ਇਹ ਕਹਿੰਦੇ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਵੀ ਸਾਨੂੰ ਇੱਥੇ ਛੇਤੀ ਜਲਦੀ ਤੋਂ ਜਲਦੀ ਇੱਥੇ ਲਿਆਂਦੀ ਜਾਣ।
ਨਵਜੋਤ ਤਾਂ ਆਪਣੇ 17 ਅਪ੍ਰੈਲ ਨੂੰ ਗਿਆ ਸੀਗਾ।
ਠੀਕ ਹੈ ਜੀ।
ਬੇਟੀ ਨੂੰ ਹੋ ਗਏ ਸੀ 5 ਸਾਲ।
ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਜ਼ਿਲ੍ਹਾ ਲੁਧਿਆਣਾ ਦੇ ਕਸਬਾ ਮਲੌਦ ਦੇ ਵਿੱਚ ਮੌਜੂਦ ਹਾਂ। ਮੇਰੇ ਪਿੱਛੇ ਤਸਵੀਰਾਂ ਦੇਖ ਰਹੇ ਹੋਵੋਗੇ ਘਰ ਦੀਆਂ, ਤੇ ਜਿੱਥੇ ਤਿੰਨ ਨੌਜਵਾਨ ਕੈਨੇਡਾ ਦੇ ਵਿੱਚ ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ, ਉਹਨਾਂ ਦੇ ਵਿੱਚੋਂ ਦੋ ਭੈਣ ਤੇ ਭਰਾ ਹਰਮਨ ਸੋਮਲ 23 ਸਾਲ ਦੀ ਉਮਰ ਹੈ ਜਿਨ੍ਹਾਂ ਦੀ, ਨਵਜੋਤ ਸੋਮਲ ਜਿਹੜੇ 19 ਸਾਲਾਂ ਦੇ ਨੇ, ਉਹਨਾਂ ਦੀ ਸੜਕ ਹਾਦਸੇ ਦੇ ਵਿੱਚ ਕੈਨੇਡਾ ਦੇ ਮਾਊਂਟਨ ਸ਼ਹਿਰ ਦੇ ਵਿੱਚ ਇਹਨਾਂ ਦੀ ਡੈਥ ਹੋ ਜਾਂਦੀ ਹੈ। ਤੇ ਮੇਰੇ ਪਿੱਛੇ ਤਸਵੀਰਾਂ ਦੇਖ ਰਹੇ ਹੋ ਤੁਸੀਂ ਘਰ ਦੀਆਂ, ਤੇ ਇਹ ਲਾਈਵ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਇਸ ਘਰ ਦੀਆਂ। ਤੇ ਜਿਹੜੇ ਰੋਜ਼ੀ ਰੋਟੀ ਕਮਾਉਣ ਦੇ ਲਈ ਪੰਜਾਬ ਤੋਂ ਕੈਨੇਡਾ ਜਾਂਦੇ ਨੇ ਤੇ ਉੱਥੇ ਸੜਕ ਹਾਦਸੇ ਦੇ ਵਿੱਚ ਇਹਨਾਂ ਦੀ ਮੌਤ ਹੋ ਜਾਂਦੀ ਹੈ। ਆਓ ਪਰਿਵਾਰਕ ਮੈਂਬਰਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਰਣਜੀਤ ਸਿੰਘ।
ਰਣਜੀਤ ਸਿੰਘ ਜੀ, ਇਹ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ, ਤੁਹਾਡਾ ਬੇਟਾ ਸੀਗਾ
ਹਾਂਜੀ, ਨਵਜੋਤ ਸਿੰਘ, ਨਵਜੋਤ ਸਿੰਘ ਸੋਮਲ।
ਨਵਜੋਤ ਜੀ, ਇਹ ਕਿਸ ਤਰ੍ਹਾਂ ਮਤਲਬ ਹੋਇਆ ਗੱਲਬਾਤ, ਕਦੋਂ ਤੁਹਾਨੂੰ ਗੱਲਬਾਤ ਕਲੀਅਰ ਹੋਈ ਜੀ?
ਸਾਨੂੰ ਸਵੇਰੇ 10 ਵਜੇ ਕੱਲ੍ਹ ਫੋਨ ਆਇਆ ਅਤੇ ਉਹ ਜਦੋਂ ਪਤਾ ਲੱਗਿਆ, ਮਤਲਬ ਸੀਗੇ ਬਾਹਰ, ਚਲੋ ਘਰ ਜੋ ਆ ਕੇ ਲੱਗੇ, ਫਿਰ ਸਾਨੂੰ ਸਮਝ ਲੱਗੀ ਕੁਛ ਕੀ ਬਣ ਗਿਆ ਇਹ।
ਹਾਂਜੀ। ਠੀਕ ਹੈ ਜੀ।
ਹੁਣ ਤਾਂ ਅਸੀਂ ਇਹ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਨੂੰ ਵੀ ਸਾਨੂੰ ਡੈਡ ਬੋਡੀ ਸਾਨੂੰ ਇੱਥੇ ਲਿਆ ਲਿਆ ਕੇ ਸਾਡੇ ਅੱਖਾਂ ਸਾਹਮਣੇ ਦਿਖਾਈਆਂ ਜਾਣ।
ਠੀਕ ਹੈ ਜੀ। ਲਾਸਟ ਵਾਰ ਕਦੋਂ ਗੱਲ ਹੋਈ ਇਹਨਾਂ ਨਾਲ?
ਮੇਰੀ ਗੱਲ ਹੋਈ ਸੀ ਪਰਸੋਂ।
ਪਰਸੋਂ ਹੋਈ ਹੈ।
ਹਾਂਜੀ।
ਉਹ ਗਏ ਕਿੰਨੇ ਟਾਈਮ ਪਹਿਲਾਂ ਹੋਏ ਸੀ ਇੱਥੋਂ?
ਇਹ 17 ਅਪ੍ਰੈਲ ਨੂੰ ਗਿਆ ਸੀ, ਐਸੇ 17 ਨੂੰ।
17 ਅਪ੍ਰੈਲ 2024 ਚ।
ਹਾਂਜੀ।
ਠੀਕ ਹੈ। ਉਹ ਫਿਰ ਕਿਹੜੇ ਸ਼ਹਿਰ ਦੇ ਵਿੱਚ ਸੀਗੇ ਉੱਥੇ?
ਪਹਿਲਾਂ ਕਹਿੰਦੇ ਬਰੈਂਪਟਨ 'ਚ, ਉਹ ਤੋਂ ਬਾਅਦ 'ਚ ਆਪਣੇ ਮੌਂਟਰੀ ਚਲੇ ਗਏ ਸੀ ਨਾ,
ਹਾਂਜੀ।
ਨਾ, ਉਹ ਤੋਂ ਬਾਅਦ ਚ ਮਾਊਂਟਨ ਨਿਊ ਬ੍ਰਾਂਸਵਿਕ, ਬ੍ਰਾਂਸਵਿਕ ਦਾ ਸ਼ਹਿਰ ਮਾਊਂਟਨ।
ਨੌ ਬ੍ਰੰਸਵਿਕ ਉੱਥੇ ਚਲੇ ਗਏ ਸੀ, ਕਿਉਂਕਿ ਇਹਨਾਂ ਦੀ ਬੇਟੀ ਸੀਗੀ ਨਾਲ।
ਠੀਕ। ਹਾਂਜੀ।
ਪਹਿਲਾਂ ਉਹਦਾ ਮਨ 'ਚ ਲੱਗਿਆ ਤੇ ਬਰੈਂਪਟਨ ਦੇ ਵਿੱਚ, ਅਤੇ ਹੁਣ ਇਹਦੀ ਬੇਟੀ ਦੇ ਨਾਲ ਪਾਪਾ ਕਹਿੰਦਾ ਮੇਰਾ ਬਹੁਤ ਵਧੀਆ ਮਨ ਲੱਗਿਆ ਆ ਹੁਣ।
ਜੀ। ਹੂੰ
ਅਤੇ ਬਾਕੀ ਹੁਣ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਕੀ ਬਣੂਗਾ ਸਾਡੇ ਨਾਲ ਕੀ ਹੈ। ਇਹ ਤਾਂ ਇਹ ਕਹਿੰਦੇ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਵੀ ਸਾਨੂੰ ਇੱਥੇ ਛੇਤੀ ਜਲਦੀ ਤੋਂ ਜਲਦੀ ਇੱਥੇ ਲਿਆਂਦੀ ਜਾਣ।
ਹੂੰ ਹੂੰ ਹੂੰ। ਇਹ ਵੈਸੇ ਪਤਾ ਹੈ, ਤੁਹਾਡੇ ਜਿਹੜੇ ਤੁਹਾਡੀ ਬੇਟੀ ਸੀ ਜੀ, ਤੇ ਉਹ ਕਿੰਨੇ ਟਾਈਮ ਪਹਿਲਾਂ ਗਿਆ ਸੀ ਜੀ?
ਨਵਜੋਤ ਤਾਂ ਆਪਣੇ 17 ਅਪ੍ਰੈਲ ਨੂੰ ਗਿਆ ਸੀਗਾ।
ਠੀਕ ਹੈ ਜੀ।
ਬੇਟੀ ਨੂੰ ਹੋ ਗਏ ਸੀ 5 ਸਾਲ।
5 ਸਾਲ ਗਏ ਨੇ। ਠੀਕ ਹੈ।
ਹਾਂਜੀ।
ਆਖਰੀ ਵਾਰ ਫਿਰ ਤੁਹਾਡੀ ਗੱਲਬਾਤ ਕਦੋਂ ਹੋਈ ਉਹਨਾਂ ਨਾਲ?
ਮੇਰੀ ਆ 2-3 ਕੁ ਦਿਨ ਪਹਿਲਾਂ ਹੀ ਹੋਈ ਸੀਗੀ।
2-3 ਦਿਨ ਪਹਿਲਾਂ।
ਹਾਂਜੀ, ਉਹਦਾ ਫੋਨ ਤਾਂ ਹਰ ਰੋਜ਼ ਹੀ ਆਉਂਦਾ 4 ਵਜੇ,
ਠੀਕ।
ਘਰੇ ਘਰੇ ਫੋਨ ਚੱਕ ਲੈਂਦੇ ਸੀ ਬੱਚੇ ਘਰ ਦੇ।
ਹਾਂਜੀ।
ਜਦੋਂ ਕੰਮ 'ਤੇ ਜਾਂਦੀ ਸੀ, ਜਦੋਂ ਉਹਨੇ ਫੋਨ ਕਰਨਾ ਹੀ ਕਰਨਾ।
ਠੀਕ ਹੈ।
ਹਾਂਜੀ।
ਹੁਣ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਹੈਲਪ ਕਰੀ ਜਾਵੇ, ਡੈੱਡ ਬੋਡੀਆਂ ਲਿਆਂਦੀਆਂ ਜਾਣ ਇੱਥੇ।
ਜੀ। ਜੀ।
ਜਲਦੀ ਤੋਂ ਜਲਦੀ।
ਠੀਕ ਹੈ ਜੀ। ਇਹ ਸਨ ਬੱਚਿਆਂ ਦੇ ਮਾਪੇ ਜਿਹੜੇ ਪੰਜਾਬ ਸਰਕਾਰ ਤੋਂ ਇਹ ਗੁਹਾਰ ਲਗਾ ਰਹੇ ਨੇ ਕਿ ਜਲਦੀ ਤੋਂ ਜਲਦੀ ਡੈੱਡ ਬੋਡੀਜ਼ ਨੇ ਜਿਹੜੀਆਂ ਉਹ ਵਾਰਸਾਂ ਤੱਕ ਪਹੁੰਚਦੀਆਂ ਕੀਤੀਆਂ ਜਾਣ ਤਾਂ ਜੋ ਸਮੇਂ ਸਿਰ ਉਹਨਾਂ ਦਾ ਅੰਤਿਮ ਸੰਸਕਾਰ ਹੋ ਸਕੇ। ਆਓ ਸਾਡੇ ਨਾਲ ਪਰਿਵਾਰਕ ਮੈਂਬਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਲਜਿੰਦਰ ਸਿੰਘ ਸੋਮਲ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ ਜੀ, ਇਹ ਕਦੋਂ ਹੋਇਆ ਜੀ ਹਾਦਸਾ ਵਾਪਰਿਆ?
ਇਹ ਕੱਲ੍ਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜੀ, ਕੈਨੇਡਾ 'ਚੋਂ ਕਾਲ ਆਈ ਸੀਗੀ ਵੀ ਇਸ ਤਰ੍ਹਾਂ ਕਰਕੇ ਉੱਥੇ ਐਕਸੀਡੈਂਟ ਹੋ ਗਿਆ ਗੱਡੀ ਦਾ, ਟਾਇਰ ਫਟ ਗਿਆ ਅਤੇ ਬਲਾਸਟ ਹੋ ਗਿਆ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਇਹਨਾਂ ਬੱਚਿਆਂ ਦੀ ਤਿੰਨਾਂ ਦੀ, ਇਹਨਾਂ ਦੇ ਨਾਲ ਇੱਕ ਲੜਕੀ ਹੋਰ ਸੀ ਇਹਨਾਂ ਦੀ ਫਰੈਂਡ ਹਰਮਨ ਦੀ, ਅਤੇ ਇੱਕ ਭਤੀਜਾ ਸੀਗਾ ਆਪਣਾ ਨਵਜੋਤ ਸਿੰਘ ਸੋਮਲ, ਅਤੇ ਉਹਨਾਂ ਦੀ ਉੱਥੇ ਤਿੰਨਾਂ ਜਾਣਿਆਂ ਦੀ ਇਕੱਠਿਆਂ ਦੀ ਡੈਥ ਹੋ ਗਈ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਜੀ। ਇਹ ਤੁਸੀਂ ਫਿਰ ਚਾਚਾ ਜੀ ਲੱਗਦੇ ਉਹਨਾਂ ਦੇ ਜੀ? ਅੱਛਾ, ਠੀਕ ਹੈ ਜੀ।
ਹਾਂਜੀ, ਮੇਰੇ ਭਤੀਜੇ ਨੇ ਜੀ। ਹਾਂਜੀ ਹਾਂਜੀ।
ਇਹ ਫਿਰ ਗਏ ਕਿਹੜੇ ਸ਼ਹਿਰ ਦੇ ਵਿੱਚ ਸੀ, ਕਿੱਥੋਂ ਜਾ ਰਹੇ ਸੀ ਜਿਹੜਾ ਹਾਦਸਾ ਵਾਪਰਿਆ ਹੈ ਜੀ?
ਇਹ ਮਿਲਕੋਵ ਦੇ ਵਿੱਚ ਹੋਇਆ ਜੀ ਉੱਥੇ, ਕੈਨੇਡਾ ਦੇ ਵਿੱਚ।
ਠੀਕ ਹੈ ਜੀ।
ਉੱਥੇ ਇਹ ਲੜਕੀ ਸੀਗੀ ਜਿਹੜੀ ਆਪਣੇ ਦੂਸਰੀ ਇਹਨਾਂ ਦੀ ਫਰੈਂਡ, ਉਹਦੇ ਕੋਈ ਐਗਜ਼ਾਮ ਦਿਵਾਉਣ ਗਏ ਸੀ ਇਹ।
ਜੀ। ਠੀਕ ਹੈ ਜੀ।
PAPER PAPER ਦਵਾ ਕੇ ਇਹਨਾਂ ਨੇ ਗੱਡੀ ਰੈਂਟ 'ਤੇ ਕੀਤੀ ਸੀਗੀ ਅਤੇ ਉਹ ਗੋਰਾ ਡਰਾਈਵ ਕਰ ਰਿਹਾ ਸੀਗਾ, ਉਹ ਰਸਤੇ ਦੇ ਵਿੱਚ ਬਲਾਸਟ ਹੋ ਗਿਆ, ਗੱਡੀ ਕੰਟਰੋਲ ਨਹੀਂ ਹੋਈ ਜੀ।
ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਹਾਂਜੀ, ਇਸ ਤਰ੍ਹਾਂ ਵਾਪਰਿਆ ਜੀ।
ਅਤੇ ਉਹ ਜਿਹੜੀ ਗੁੱਡੀ ਸੀਗੀ ਉਹ ਦੱਸਦੇ ਨੇ ਕਿ 5 ਸਾਲ ਪਹਿਲਾਂ ਗਈ ਸੀ ਅਤੇ ਇਹ।
ਹਾਂਜੀ ਹਾਂਜੀ, ਗੁੱਡੀ PR ਹੋ ਗਈ ਸੀ, ਉਹਨੂੰ 5 ਸਾਲ ਹੋ ਚੁੱਕੇ ਸੀ।
ਜੀ। ਜੀ।
ਇਹ ਜਿਹੜਾ ਨਵਜੋਤ ਸੀਗਾ ਜੀ, ਇਹਨੂੰ 3 ਕੁ ਮਹੀਨੇ ਹੋਏ ਨੇ।
ਠੀਕ ਹੈ ਜੀ।
ਇਹਨਾਂ ਦੇ ਵੱਡੇ ਭਰਾ ਦਾ, ਹਰਮਨਪ੍ਰੀਤ ਦੇ, ਹਰਮਨ ਕੌਰ ਦੇ ਵੱਡੇ ਭਰਾ ਦੀ ਮੈਰਿਜ ਸੀਗੀ, ਉਹ ਪਹਿਲਾਂ ਆ ਕੇ ਗਿਆ ਸੀ, ਉਸ ਤੋਂ ਬਾਅਦ ਇਹ ਨਵਜੋਤ ਸਿੰਘ ਸੋਮਲ ਗਿਆ ਜੀ।
ਜੀ। ਜੀ। ਠੀਕ ਹੈ।
ਹਾਂਜੀ।
ਨਵਜੋਤ ਫਿਰ ਆ ਕੇ ਤਾਂ ਨਹੀਂ ਗਿਆ ਮਤਲਬ?
ਨਹੀਂ ਜੀ ਨਹੀਂ, ਉਹ ਪਹਿਲੀ ਵਾਰੀ ਹੁਣ ਗਿਆ ਸੀ, 3 ਮਹੀਨੇ ਹੋਏ ਨੇ।
ਠੀਕ ਹੈ ਜੀ।
ਅਤੇ ਹੁਣ ਪਿੱਛੇ ਜੇ ਕਹਿੰਦਾ ਸੀਗਾ ਵੀ ਮੇਰਾ ਦਿਲ ਨਹੀਂ ਲੱਗਦਾ, ਅਤੇ ਅਸੀਂ ਤਾਂ ਕਿਹਾ ਸੀਗਾ ਵੀ ਤੂੰ ਵਾਪਸ ਆ ਜਾ ਹੈ ਨਾ, ਪਰ ਕੁਦਰਤ ਨੇ ਜੋ ਉਹਨਾਂ ਨੂੰ ਕਾਲ ਲੈ ਕੇ ਗਿਆ ਉੱਥੇ।
ਠੀਕ ਹੈ ਜੀ। ਜੀ। ਹੂੰ ਹੂੰ।
ਹਾਂਜੀ, ਇਸ ਤਰ੍ਹਾਂ ਦਾ ਹਾਦਸਾ
ਅਤੇ ਪਰਿਵਾਰ ਦੇ ਵਿੱਚ ਪਿੱਛੇ ਕੌਣ ਕੌਣ ਨੇ ਇੱਥੇ?
ਪਰਿਵਾਰ ਦੇ ਵਿੱਚ ਜੀ ਆਪਣਾ ਭਰਾ ਹੈਗਾ ਆਪਣੇ ਰਣਜੀਤ ਸਿੰਘ ਸੋਮਲ, ਉਹਨਾਂ ਦੇ ਪਿਤਾ ਜੀ ਨੇ।
ਜੀ। ਇਹ ਨਵਜੋਤ ਦੇ ਪਿਤਾ ਨੇ ਕਿ ਹਰਮਨ?
ਇਹ ਰਣਜੀਤ ਸਿੰਘ ਨਵਜੋਤ ਦੇ ਪਤਾ ਨਹੀਂ। ਹਾਂਜੀ, ਮਨਦੀਪ ਸਿੰਘ ਨੇ ਜਿਹੜੇ ਹਰਮਨ ਕੌਰ ਦੇ ਨੇ ਜੀ।
ਨਵਜੋਤ ਦੇ ਪਿਤਾ ਨੇ। ਠੀਕ ਹੈ ਜੀ। ਅਤੇ ਹੈਗੇ ਇਕੱਲੇ ਇਕੱਲੇ ਸੀ?
ਇਹ ਨਹੀਂ ਜੀ, ਦੋਨੇ ਭੈਣ ਭਰਾ, ਰਣਜੀਤ ਸਿੰਘ, ਆਪਣੇ ਰਣਜੀਤ ਦਾ ਬੇਟਾ ਅਤੇ ਬੇਟੀ, ਇਹਨਾਂ ਦਾ ਨਾਮ ਹੈਗਾ ਨਵਜੋਤ ਸਿੰਘ ਸੋਮਲ, ਅਤੇ ਇਹਨਾਂ ਦੀ ਇੱਕ ਬੇਟੀ ਆ, ਇੱਥੇ ਪੜ੍ਹ ਰਹੀ ਆ।
ਹਾਂਜੀ। ਜੀ। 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 ਜੀ।
ਉਹ ਦੂਸਰਾ ਜਿਹੜੀ ਹਰਮਨ ਸੀ, ਉਹਨਾਂ ਦਾ ਬ੍ਰਦਰ ਆ ਰਾਜਪ੍ਰੀਤ ਸੋਮਲ, ਉਹ ਵੀ ਕੈਨੇਡਾ ਦੇ ਵਿੱਚ ਹੀ ਹੈ ਜੀ।
ਜੀ। ਫੰਡ ਵੀ ਰੇਜ਼ ਕੀਤਾ ਜਾ ਰਿਹਾ gofund.com 'ਤੇ, ਅਤੇ ਸਰਕਾਰ ਤੋਂ ਵੀ ਕੀ ਮੰਗ ਕਰਦੇ ਹੋ?
ਹਾਂਜੀ ਹਾਂਜੀ।
ਆਮ ਜਿਹੜੇ ਲੋਕ ਨੇ ਸਾਡੀ ਵੀਡੀਓ ਦੇਖ ਰਹੇ ਉਹਨਾਂ ਤੋਂ ਕੀ ਮੰਗ ਕਰਦੇ ਹੋ?
ਹਾਂਜੀ, ਗੋ ਫੰਡ 'ਤੇ ਵੀ ਬਹੁਤ ਸਾਡੇ ਰਿਲੇਟਿਵ ਨੇ ਬਾਹਰ ਰਹਿੰਦੇ ਨੇ, ਉਹ ਬੜੀ ਹੈਲਪ ਕਰ ਰਹੇ ਨੇ, ਅਤੇ ਉਹਨਾਂ ਨੇ ਵੀ ਕਾਫੀ ਹੰਭਲਾ ਮਾਰਿਆ ਮੇਰੇ ਬ੍ਰਦਰ ਨੇ, ਉਹਨਾਂ ਨੇ $2500 ਦਿੱਤਾ।
ਜੀ। ਠੀਕ ਹੈ ਜੀ। ਜੀ। ਜੀ।
ਬਹੁਤ ਵਧੀਆ, ਉਹਨਾਂ ਨੇ ਆਪਣੀ ਤਿਜੋਰੀ ਦੇ ਵਿੱਚੋਂ ਦਿੱਤੇ ਨੇ ਅਤੇ ਬਾਕੀ ਜਿਹੜੇ ਲੋਕ ਨੇ, ਜਿਹੜੇ ਹੋਰ ਸਾਡੇ ਸਹਿਚਾਰ ਵਾਲੇ ਨੇ, ਉਹ ਵੀ ਬੜੀ ਹੈਲਪ ਕਰ ਰਹੇ ਨੇ।
ਜੀ।
ਹੁਣ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਉਹਨਾਂ ਦੀ ਡੈੱਡ ਬੋਡੀ ਸਹੀ ਟਾਈਮ 'ਤੇ ਸਾਡੇ ਕੋਲ ਆ ਜਾਣ, ਤਾਂ ਕਿ ਸਾਡੇ ਕਾਲਜੇ ਠੰਡ ਪੈ ਸਕੇ।
ਜੀ, ਧੰਨਵਾਦ ਜੀ।